ਲਓ ਪੇਸ਼ ਹੈ ਲੋਟੂ ਟੋਲਾ ਡੇਰਾ ਬਿਸ਼ੰਬਰਨਾਥ। ਬੇਟਾ।
ਹਾਂਜੀ ਬਾਬਾ।
ਅੱਜ ਕੋਈ ਆਪਣੇ ਡੇਰੇ ਤੇ ਨਹੀਂ ਪਧਾਰਿਆ।
ਬਾਬਾ ਜੀ, ਮੈਨੂੰ ਲੱਗਦਾ ਆ ਰਿਹਾ ਕੋਈ ਗਾਹਕ।
ਹਰੀਓਮ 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 ਹਰੀਓਮ।
ਮੈਨੂੰ ਲੱਗਦਾ ਮੈਂ ਦੇਖ ਕੇ ਲਿਆਉਣਾ ਗਾਹਕ।
ਹਰੀਓਮ ਹਰੀਓਮ।
ਆ ਭਗਤਾ ਕਿਵੇਂ ਆਇਆ?
ਬਾਬਾ ਜੀ, ਬੇ- ਡੇਰਾ ਬਿਸ਼ੰਬਰਨਾਥ ਜੀ ਦਾ ਡੇਰਾ ਇਹੀ ਹੈ?
ਇਹੀ ਆ ਜੋ ਬਾਬਾ ਜੀ ਹੈਗੇ ਅੱਜ।
ਠੀਕ ਹੈ ਜੀ।
ਹਰੀਓਮ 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 ਹਰੀਓਮ। ਹਾਂ ਬੱਚਾ, ਦੱਸ ਕੀ ਦੁੱਖ ਏ?
ਬਾਬਾ ਜੀ, ਮੇਰਾ ਵਿਆਹੁਤਾ ਜੀਵਨ ਸਹੀ ਨਹੀਂ ਚੱਲ ਰਿਹਾ ਜੀ, ਬਹੁਤ ਤੰਗ ਆ ਜੀ ਮੈਂ।
ਬੇਟਾ, ਤੈਨੂੰ ਕਿਹਾ ਸੀ ਵੀ ਇੱਕ ਸਮੋਸਾ ਰੋਜ਼ ਖਾਇਆ ਕਰ।
ਹਾਂਜੀ ਬਾਬਾ ਜੀ, ਸਮੋਸਾ ਤਾਂ ਆਪਾਂ ਖਾਂਦੇ ਜੀ।
ਰੋਜ਼ ਖਾਂਦੇ ਹੋ?
ਹਾਂਜੀ।
ਇਹਨੂੰ ਵਧਾ ਦੇ, ਦੋ ਸਮੋਸੇ ਰੋਜ਼ ਖਾਇਆ ਕਰ ਬੇਟਾ।
ਵਧਾ ਦਈਏ ਜੀ? ਠੀਕ ਹੈ ਜੀ।
ਹਾਂ, ਅੱਜ ਤੋਂ ਦਸ ਦਿਨਾਂ ਬਾਅਦ ਆ ਕੇ ਦੱਸੀ ਬੇਟਾ, ਤੁਹਾਨੂੰ ਕੋਈ ਅੱਗੇ ਨਾਲੋਂ ਫਰਕ ਪਿਆ ਕਿ ਨਹੀਂ।
ਠੀਕ ਹੈ ਬਾਬਾ ਜੀ।
ਹਰੀਓਮ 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 ਹਰੀਓਮ
ਬੋਲੋ ਬੋਲੋ ਬਾਬੇ ਬਿਸ਼ੰਬਰਨਾਥ ਦੀ ਜੈ।
ਜੈ।
ਹਰੀਓਮ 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 ਹਰੀਓਮ
ਉੱਚੀ ਬੋਲ ਭਗਤਾ, ਫੇਰ ਹੀ ਕਿਰਪਾ ਆਊ। ਬਾਬੇ ਬਿਸ਼ੰਬਰਨਾਥ ਦੀ ਜੈ।
ਜੈ।
ਹਰੀਓਮ।
ਚੰਗਾ ਬਾਬਾ ਜੀ, ਚੱਲਦੇ ਆਂ।
ਜੈ ਭਗਤ। ਹਰੀਓਮ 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 ਹਰੀਓਮ। ਭਗਤਾ, ਕੀ ਦੁੱਖ ਏ? ਹਰੀਓਮ।
ਬਾਬਾ ਜੀ, ਮੈਂ ਕਿਸਾਨ ਆ।
ਅੱਛਾ ਬੇਟਾ।
ਕਣਕ ਬਹੁਤ ਘੱਟ ਹੋਈ ਆ ਬਾਬਾ ਜੀ ਐਤਕੀ।
ਬੇਟਾ, ਗੁੱਲੀ ਡੰਡਾ ਬਹੁਤ ਆ ਰਿਹਾ ਹੈ, ਤਾਂ ਹੀ ਤੁਹਾਡੀ ਕਿਰਪਾ ਰੁਕੀ ਹੋਈ ਹੈ ਭਗਵਾਨ ਦੇ ਨਾਂ ਦੀ। ਇਸ ਕਰਕੇ ਬੇਟਾ, ਦਵਾਈ ਸਪਰੇਅ ਕਿਹੜੀ ਕਰੀ ਸੀ?
ਬਾਬਾ ਜੀ, ਮੈਂ ਟੌਪਿਕ ਦਵਾਈ ਕਰੀ ਸੀਗੀ ਜੀ।
ਟੌਪਿਕ ਕਰੀ ਸੀ। ਐਂ ਕਰ ਬੱਚਾ।
ਹਾਂਜੀ।
ਅੱਜ ਰਾਤ ਨੂੰ ਸਵੇਰ ਚਾਰ ਵਜੇ ਦੇ ਕਰੀਬ ਕੋਈ ਗਮਾਂਢ ਚ ਕਾਲਾ ਕੁੱਤਾ ਹੈ?
ਹਾਂਜੀ। ਹਾਂਜੀ ਬਾਬਾ ਜੀ, ਹੈ।
ਉਹਨੂੰ ਚੂਰੀ ਕੁੱਟ ਕੇ ਵਿੱਚ ਉਹਦੇ ਥੋੜੀ ਜੀ ਟੌਪਕ ਪਾ ਕੇ ਤੇ ਕੁੱਤੇ ਨੂੰ ਪਾ ਦੀਂ।
ਹਾਂਜੀ। ਹਾਂਜੀ ਬਾਬਾ ਜੀ।
ਉਹ ਚੂਰੀ ਕੁੱਤੇ ਨੂੰ ਖਿਲਾ ਦੇਈਂ, ਕੁੱਤਾ ਨਹੀਂ ਮਰਦਾ, ਆਪ ਦਾ ਗੁੱਲੀ ਡੰਡੇ ਦਾ ਨਾਸ਼ ਹੋ ਜਾਏਗਾ ਬੇਟਾ। ਜਾ, ਜੈ ਹੋਵੇ।
ਬੋਲੋ ਜੈ ਬਾਬੇ ਬਿਸ਼ੰਬਰਨਾਥ ਦੀ।
ਜੈ।
ਹਰੀਓਮ ਹਰੀਓਮ ਹਰੀਓਮ।
ਅੱਜ ਕੋਈ ਭਗਤ ਆਇਆ ਹੀ ਨਹੀਂ।
ਹਰੀਓਮ
ਯਾਰ, ਉਹੀ ਤਾਂ ਗੱਲ ਆ ਯਾਰ, ਅੱਜ ਕੋਈ ਭਗਤ ਨਹੀਂ ਆਇਆ ਯਾਰ।
ਹੋਰ ਦੇਖ ਕੇ ਆ ਤੂੰ ਜਾ ਕੇ ਆ ਉਧਰ, ਕੋਈ ਭਗਤ ਆਉਂਦਾ ਹੋਵੇ।
ਦੇਖੀਏ, ਦੇਖ ਕੇ ਨਾ ਬਾਬਾ। ਮੈਨੂੰ ਆ ਲੱਗਦਾ ਹੋ ਆ ਰਹੇ ਆ ਯਾਰ।
ਲੱਗਦਾ ਮੈਨੂੰ ਮੋਟਰਸਾਈਕਲ ਤੇ।
ਹਾਂ।
ਜਾਂ ਦੇਖ ਕੇ ਲੈ ਕੇ ਆ।
ਠੀਕ ਆ।
ਹਾਂ ਵੀ ਭਗਤੋ, ਕਿਵੇਂ ਆਉਣੇ ਹੋਏ?
ਬਾਬਾ ਜੀ, ਬਾਬੇ ਜੀ ਨੂੰ ਮਿਲਣਾ ਸੀ, ਹੈਗੇ ਆ ਡੇਰੇ 'ਚ?
ਹਾਂ ਹਾਂ ਬਾਬਾ ਜੀ ਹੈ ਤਾਂ ਹੈਗੇ ਨੇ, ਪਰ ਦੇਖ ਲੈਂਦੇ ਆ, ਉਹ ਭਗਤੀ ਚ ਲੀਨ ਨੇ ਹੁਣ। ਚਲ ਕਰਦੇ ਆ ਗੱਲ ਆਪਾਂ, ਕੋਈ ਨਹੀਂ। ਬਾਬਾ ਜੀ, ਬਾਬਾ ਜੀ, ਭਗਤ ਆਏ ਨੇ। ਆਜੋ ਬਾਈ।
ਹਰੀ ਓਮ ਹਰੀ ਓਮ।
ਬਹੁਤ ਲੀਨ ਨੇ, ਉੱਪਰ ਬਿਰਤੀ ਲੱਗੀ ਹੋਈ ਹੈ ਬਾਬਾ ਜੀ ਦੀ ਅੱਜ। ਚਲੋ ਆਪਾਂ ਫੇਰ ਵੀ ਕਰਦੇ ਆ ਕੋਸ਼ਿਸ਼, ਦੇਖਦੇ ਆ ਸੰਖ ਵਜਾ, ਕੀ ਪਤਾ ਬਾਬਾ ਜੀ ਕਿਰਪਾ ਹੋ ਜੇ ਤੁਹਾਡੇ ਤੇ।
ਕੀ ਗੱਲ ਹੈ ਬੱਚਾ, ਆਪ ਨੂੰ ਐਸਾ ਕੀ ਦੁੱਖ ਹੋਇਆ ਕਿ ਸਾਡੀ ਬਿਰਤੀ ਭਗਵਾਨ ਨਾਲੋਂ ਤੋੜੀ ਗਈ?
ਬਾਬਾ ਜੀ, ਇਹ ਬੱਚਾ ਬਹੁਤ ਬਿਮਾਰ ਹੈ ਇਹਨਾਂ ਦਾ।
ਹਾਂ ਬੇਟਾ, ਦੱਸੋ ਦੁੱਖ ਕੀ ਦੁੱਖ ਹੈ ਇਸ ਬੱਚੇ ਨੂੰ?
ਬਾਬਾ ਜੀ ਢਿੱਲੇ ਰਹਿੰਦਾ ਬਸ, ਖਾਂਦਾ ਪੀਂਦਾ ਨਹੀਂ ਕੁਛ ਜ਼ਿਆਦਾ ਹੀ।
ਬੇਟਾ, ਇਹਨੂੰ ਕੋਈ ਉੱਪਰੋਂ ਕਿਸੇ ਨੇ ਖਮਾਨ ਮੱਥੇ ਕੁਛ ਕੀਤਾ ਬੇਟਾ?
ਠੀਕ ਆ ਬਾਬਾ ਜੀ।
ਉਹਨੂੰ ਠੀਕ ਕਰਨ ਵਾਸਤੇ ਬੇਟਾ ਇੱਕ ਇਲਾਜ ਕਰਨਾ ਪਊਗਾ।
ਦੱਸੋ ਬਾਬਾ ਜੀ।
ਬੇਟਾ, ਪੰਜ ਹਜ਼ਾਰ ਰੁਪਈਆ ਤੇ ਇੱਕ ਕੁੱਕੜ ਦੀਆਂ ਲੱਤਾਂ ਬੰਨ ਕੇ ਚੌਰਾਹੇ ਦੇ ਵਿੱਚ ਮੈਂ ਤੁਹਾਨੂੰ ਇੱਕ ਕਾਗਜ਼ ਦੀ ਪਰਚੀ ਬਣਾ ਕੇ ਦਿਆਂਗਾ। ਉਹਨੂੰ ਚੌਰਾਹੇ ਦੇ ਵਿੱਚ ਰੱਖ ਕੇ ਤੁਸੀਂ ਬੇਟਾ ਇਹਨੂੰ ਮੱਥਾ ਟਿਕਾ ਕੇ ਉੱਥੋਂ ਲੈ ਜਾਣਾ।
ਸੱਤ ਵਚਨ ਬਾਬਾ ਜੀ।
ਹਰੀਓਮ ਹਰੀਓਮ
ਜੈ
ਬੋਲੋ ਬਾਬੇ
ਹਰੀਓਮ।
ਬਾਬਾ ਵਿਸ਼ੰਬਰਨਾਥ ਦੀ।
ਬਿਸ਼ੰਬਰ ਨਾਥ ਦੀ ਜੈ।
ਜੈ
ਬੇਟਾ, ਐ ਕਰ, ਇਹਨਾਂ ਨੂੰ ਇੱਕ ਪਰਚੀ ਤੇ ਚਾਰੇ ਕੁੰਭ ਸ਼ਨੀ ਚਾਰੇ ਘਰਾਂ ਦੇ ਘਰ ਬਣਾ ਕੇ ਬੇਟਾ ਪਰਚੀ ਤੇ ਬਣਾ ਕੇ ਇਹਨਾਂ ਨੂੰ ਸੌਂਪ ਦੇ, ਤਾਂ ਕਿ ਚੌਰਾਹੇ ਦੇ ਵਿੱਚ ਇਹ ਆਪਣਾ ਕਾਰਜ ਪੂਰਾ ਕਰਨ। ਹਰੀਓਮ ਹਰੀਓਮ ਹਰੀਓਮ।
ਆ ਲੋ ਜੀ, ਜਿਹੜਾ ਤੁਹਾਨੂੰ ਬਾਬੇ ਨੇ ਸਮਾਨ ਦੱਸਿਆ, ਲੈ ਕੇ ਉੱਥੇ ਤੁਸੀਂ ਮੱਥਾ ਟਿਕਾ ਦਿਓ।
ਠੀਕ ਆ ਜੀ।
ਚਲੋ। ਹੂੰ।
ਪਤਾ ਕੀ ਹੈ, ਇੱਥੋਂ ਨਾ ਇਹ ਕਹਿਣਾ, ਉਹ ਗੱਲ ਸੁਣੋ ਜੀ, ਇੱਥੇ ਨਿਗਾਹ ਰੱਖੋ ਸ਼ਾਮ ਨੂੰ, ਤੁਹਾਡੀ ਡਿਊਟੀ ਹੈ, ਕਿਤੇ ਲੰਘਾ ਦਿਓ ਮਾਲ। ਹਰੀਓਮ ਬੇਟਾ।
ਹਾਂਜੀ ਬਾਬਾ ਜੀ।
ਇਸ ਤਰ੍ਹਾਂ ਕਰਨਾ, ਕਿਤੇ ਦੇਖੋ ਕਿਤੇ ਆਪਣਾ ਮਾਲ ਹੱਥ ਚੋਂ ਨਿਕਲ ਜਾਵੇ।
ਹਾਂਜੀ ਬਾਬਾ ਜੀ। ਨਹੀਂ ਬਾਬਾ ਜੀ, ਨਹੀਂ ਲਗਾਉਂਦੇ।
ਤੁਸੀਂ ਚੁਰਾਹੇ ਵਿੱਚ ਉਹਨਾਂ ਦੀ ਪੂਰੀ ਨਿਗਰਾਨੀ ਰੱਖਣੀ ਕਿ ਕਿੱਥੇ ਰੱਖ ਕੇ ਜਾਣਗੇ, ਤਾਂ ਪੂਰੀ ਗੌਰ ਨਾਲ ਰਹਿਣਾ ਬੇਟਾ।
ਠੀਕ ਆ ਬਾਬਾ ਜੀ। ਠੀਕ ਆ ਜੀ। ਹਾਂ ਹਾਂ ਜੀ, ਨਹੀਂ ਟੱਪਣੇ ਨਹੀਂ ਦਿੰਦੇ ਜੀ, ਪਹਿਲਾਂ ਹੀ ਵਗ ਜਾਂਗੇ।
ਹਰੀਓਮ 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 ਹਰੀਓਮ।
ਨਾ ਆਵੇ ਵਿੱਚ ਬਸ ਕੋਈ ਹੋਰ ਬੰਦੇ ਮੱਤਾਂ ਦੇ ਕਰਕੇ ਸਮਾਨ ਭਰ ਦੇ।
ਠੀਕ ਹੋ ਗਿਆ।
ਇਹ ਹੋ ਤਰੀ ਜਾਂਦੇ ਆ ਹਨਾ?
ਧਰੀ ਜਾਂਦੇ ਆ, ਧਰੀ ਜਾਂਦੇ ਆ ਬਸ। ਹਾਂ ਹਾਂ।
ਬਾਬਾ ਜੀ ਨੂੰ ਸੱਦ ਕੇ ਮੈਂ ਕਹਣਾ ਆਪਾਂ ਚੱਲ ਗਏ ਆਪਾਂ।
ਬਸ ਬਾਬੇ ਨੂੰ ਸੱਦ ਲਿਆ ਵੀ ਸਮਾਨ ਤਾਂ ਆ ਗਿਆ ਆਪਣੇ ਹੱਥ 'ਚ।
ਬਾਅਦ ਚ ਉਹਨਾਂ ਨੂੰ ਤੁਰ ਜਾਣਦੇ ਹਨਾ। ਹਾਂ। ਬਾਕੇ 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 ਮੈਂ ਬਾਬਾ ਜੀ ਨੂੰ ਲੈ ਕੇ ਆਉਣਾ।
ਲੈ ਗਿਆ, ਲੈ ਗਿਆ।
ਬਾਬਾ ਜੀ ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਾਬਾ ਜੀ।
ਬਸ ਇੱਥੇ ਕੱਟ।
ਚੱਲ।
ਭਾਣਾ ਸਮਾਨ ਤਾਂ ਪੂਰਾ ਵਧੀਆ ਧਰ ਕੇ ਗਏ ਆ।
ਸਮਾਨ ਪੂਰਾ ਘੈਂਟ ਆ, ਲੱਜ
ਮੁਰਗਾ ਕਾਲਾ ਲੱਗਦਾ ਮੈਨੂੰ। ਚਲੋ
ਚਲੋ ਚੱਕ ਕੇ ਤੇ ਚਲੋ ਇੱਥੋਂ ਹੁਣ ਕੋਈ ਪੈ ਜੇ ਕਿਤੇ।
ਪੈ ਜੇ ਕੋਈ।
ਬਾਬਾ ਜੀ ਭੱਜ ਲਓ।
ਗੰਦ ਪਾ ਛੱਡਿਆ ਪੰਜਾਬ ਦਾ ਡੇਰੇ ਬਣਾ ਬਣਾ ਕੇ ਭੋਲੇ ਭਾਲੇ ਲੋਕਾਂ ਨੂੰ ਲੁੱਟ ਜਾਂਦੇ ਆ।
ਹੈ ਇਹ ਕੀ ਜਲੂਸ ਕੱਢ ਛੱਡਿਆ ਤੁਸੀਂ?
ਗੰਦ ਪਾ ਛੱਡਿਆ।
ਕਰੋਗੇ ਇਹ? ਦੋ ਮਿੰਟ ਖੜੀ, ਦੋ ਮਿੰਟ ਖੜੀ, ਕੱਲਾ ਕੱਲਾ ਬੋਲਿਆ।
ਭਾਲੇ ਲੋਕਾਂ ਨੂੰ ਠੱਗ ਦੋ ਵਹਿਮਾਂ ਭਰਮਾਂ।
ਨਹੀਂ ਜੀ, ਇੱਧਰ ਮੁੜ ਕੇ ਨਹੀਂ, ਨਹੀਂ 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 ਨਹੀਂ।
ਇੱਧਰ ਮੁੜ ਕੇ
ਬਾਈ ਛੱਡ ਦੇ, ਛੱਡ ਦੇ ਬਾਈ, ਨਹੀਂ ਬਾਈ, ਨਹੀਂ।
ਮੁੜ ਕੇ ਕੀ? ਇਹੀ ਬੇਨਤੀ ਕਰਦੇ ਮੁੜ ਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਅਸੀਂ ਲੁੱਟਣ ਦਾ ਧੰਦਾ ਜਿਹੜਾ ਸ਼ੁਰੂ ਕੀਤਾ ਹੋਇਆ ਸੀ, ਇਹ ਤੋਂ ਅਸੀਂ ਮਾਫੀ ਚਾਹੁੰਦੇ ਹਾਂ।
ਗੰਦ ਪਾ ਛੱਡਿਆ ਡੇਰੇ ਬਣਾ ਬਣਾ। ਹਾਂਜੀ,
ਅੱਗੇ ਤੋਂ ਅਸੀਂ ਇਹ ਕਹਿੰਦੇ ਆ ਵੀ ਇਹੋ ਜਿਹਾ ਕੰਮ ਅਸੀਂ ਮੁੜ ਕੇ ਨਹੀਂ ਕਰਾਂਗੇ।
ਨਹੀਂ ਨਹੀਂ, ਇਸ ਤੋਂ ਬਾਅਦ ਨਹੀਂ ਬਾਈ, ਬਾਈ ਅੱਜ ਛੱਡ ਦੇ ਯਾਰ, ਬਸ ਬਾਈ ਯਾਰ।
ਗਲਤ ਰਾਹੇ ਨਾ ਪੈਣ ਕੋਈ ਵੀ ਮੇਰਾ ਵੀਰ ਭੈਣ ਭਰਾ ਇਹਨਾਂ ਠੱਗਾਂ ਵਾਲੇ ਡੇਰਿਆਂ ਤੇ ਨਾ ਜਾਵੇ, ਇਹੀ ਅਸੀਂ ਅੱਜ ਅਸੀਂ ਆਪਦੀ ਬੇਨਤੀ ਕਰਦੇ ਹਾਂ ਭਾਈ ਸਾਰੇ। ਅਸੀਂ ਸਾਰੇ ਸੂਝਵਾਨ ਲੋਕਾਂ ਨੂੰ ਤੇ ਸਾਡੀ ਫਿਲਮ ਐਂਡ ਪਾਰਟੀ ਵੱਲੋਂ ਅਸੀਂ ਇਹੀ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੀ ਅੱਜ ਦੀ ਫਿਲਮ ਹੈ ਤੁਹਾਨੂੰ ਚੰਗੀ ਲੱਗੀ ਜਾਂ ਮੰਦੀ ਲੱਗੀ, ਅਸੀਂ ਕਿਸੇ ਵੀ ਧਾਰਮਿਕ ਨੂੰ ਜਾਂ ਧਾਰਮਿਕ ਹੋਰ ਕੋਈ ਵਸਤੂ ਜਾਂ ਗੁਰਦੁਆਰਾ ਮੰਦਿਰ ਜਾਂ ਇਹਨੂੰ ਠੇਸ ਪਹੁੰਚਾਉਣ ਵਾਸਤੇ ਨਹੀਂ ਕੀਤੀ ਗਈ। ਅਸੀਂ ਸਿਰਫ ਬੇਨਤੀ ਕਰਦੇ ਹਾਂ ਵੀ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਲੋਕ ਲੁੱਟਦੇ ਨੇ, ਉਹਨਾਂ ਲੋਕਾਂ ਉਹਨਾਂ ਠੱਗਾਂ ਤੋਂ ਬਚਾਉਣ ਲਈ, ਉਹਨਾਂ ਤੋਂ ਜਾਣੂ ਕਰਾਉਣ ਲਈ ਅਸੀਂ ਇਹ ਥੋੜਾ ਜਿਹਾ ਪੰਜ ਕੁ ਮਿੰਟ ਦਾ ਅਸੀਂ ਆਪਦਾ ਸੀਨ ਕੀਤਾ ਹੈ ਤਾਂ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ, ਇਹਨਾਂ ਰੁਝਾਨਾਂ ਤੋਂ, ਇਹਨਾਂ ਠੱਗਾਂ ਤੋਂ ਬਚਾਇਆ ਜਾ ਸਕੇ। ਬਸ ਇਹੀ ਸਾਡੀ ਦੁਆ ਹੈ ਵੀ ਤੁਸੀਂ ਸਾਡੀਆਂ ਗੱਲਾਂ ਸੁਣ ਕੇ ਹੋਰ ਵੀ ਲੋਕਾਂ ਨੂੰ ਸ਼ੇਅਰ ਕਰੋ ਤਾਂ ਕਿ ਇਹੋ ਜਿਹੇ ਠੱਗਾਂ ਦੇ ਡੇਰਿਆਂ ਤੋਂ ਬਚ ਸਕਣ ਲੋਕ, ਭੋਲੇ ਭਾਲੇ ਲੋਕ ਲੁੱਟੇ ਨਾ ਜਾ ਸਕਣ।
ਬਾਬਾ ਰਹੇ, ਬਾਬਾ ਰਹੇ ਪੰਜਾਬ। ਧੰਨਵਾਦ।
ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ।
ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਪਰ ਬਹੁਤੀ ਦੇਰ ਨਹੀਂ ਚੱਲਦਾ ਤੇਰਾ ਸਾਥ ਪਖੰਡੀ ਦਾ। ਬਹੁਤੀ ਦੇਰ ਨਹੀਂ ਚੱਲਦਾ ਤੇਰਾ ਸਾਥ ਪਖੰਡੀ ਦਾ। ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ।